ਆਪ ਹੀ ਨਾ ਮਰਵਾਇਆ ਕਰੋ, ਖੁੜਕ ਮੁੜ ਕੁੱਟਦੇ ਆ ਰਾਤ ਨੂੰ ਉਹ।
ਦਾ ਨੌਜਵਾਨ ਰਵੀ ਸ਼ੇਰ ਸਿੰਘ ਦਾ ਬੇਟਾ kabaddi ਪਾਉਣ ਦੇ ਲਈ ਵਧਿਆ ਹੋਇਆ ਆ। ਸ਼ੀਲੂ ਕਹਿੰਦੇ ਹਰਿਆਣੇ ਦੇ ਵਿੱਚੋਂ ਸੱਦਿਆ ਹੋਇਆ, ਪਰ ਕਹਿੰਦੇ ਅੰਬੇ ਦੀ kabaddi ਵੱਡੀ ਹੈ। ਇਹ ਵੱਡੇ ਮਾਲੜੇ ਅੰਬਾ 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 ਅੰਬਾ। ਅੱਜ ਕਹਿੰਦੇ ਆਹ ਪਿੰਡ ਦੇ ਵਿੱਚ ਅੰਬਾ ਅੰਬਾ ਹੁੰਦੀ ਹੈ। ਅੰਬੇ ਨੇ ਨੂੰ ਕੀ ਆਖਿਆ ਹੈ, ਇਹ ਨੇੜਲੇ ਦੱਸ ਸਕਦੇ ਆ ਵੀ।
ਆ ਜੁੜੀਏ ਫੇਰ kabaddi ਦੇ ਨਾਲ। ਕਾਸ਼ੀਪੁਰੀਆ ਸ਼ੈਲੀ ਵੀ ਤਿਆਰ। ਅੰਬਾ ਤੇ ਸ਼ੀਲੂ, ਅੰਬਾ ਤੇ ਸ਼ੀਲੂ। ਵਾਹ ਓਏ ਅੰਬਿਆ, ਵਾਹ ਓਏ ਅੰਬਿਆ। ਇੱਕ ਵਾਰੀ ਅੰਬੇ ਲਈ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਮਿੱਤਰੋ, ਪਿਆਰਾ ਮਿੱਤਰੋ। ਆ ਕਹਿੰਦੇ ਨੀਟੂ ਕੰਗ ਦਾ ਮਾਨ ਹੈ, ਇਧਰ ਕਹਿੰਦੇ ਹਰਵਿੰਦਰ ਬਾਈ ਹੋਰਾਂ ਦਾ ਮਾਨ ਹੈ, ਗੋਲਡੀ ਖੱਟਰੇ ਹੋਰਾਂ ਦਾ, ਇੰਦਰਜੀਤ ਰੂਮੀ ਦਾ। ਟੱਕਰ ਸਿਰੇ ਦੀ ਹੈ। ਹਰਿਆਣੇ ਵਾਲਾ ਫੇਰ ਪੰਗਾ ਪੈ ਗਿਆ। ਆਹ ਸਾਹਮਣੇ ਪੱਟਾਂ ਨੂੰ ਲੱਗਾ ਹੋਇਆ। ਇਹ ਬੱਲੇ ਬੱਲੇ, ਆਹ ਬੱਲੇ ਬੱਲੇ, ਆਹ ਬੱਲੇ ਬੱਲੇ, ਸ਼ੀਲੂ ਸਿਰਾ। ਬੱਕਰੀ ਕਹਿੰਦਾ ਹੁੰਦਾ, ਔਖੇ ਜੱਫੇ ਪੈਂਦੇ ਆ ਚੋਟੀ ਦੇ ਮੱਲਾਂ ਨੂੰ, ਤੇ ਬੱਕਰੀ ਬਦਾਮ ਖਾ ਕੇ ਆਹ ਮੱਲ ਨਹੀਂ ਬਣੀ।
ਆਹ ਸਾਹਮਣੇ ਆ ਮਾਲਾ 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 ਮਾਲਾ, ਉਹ ਮੱਲਾਂ ਨੂੰ ਮੱਲ ਟੱਕਰੇ ਨੇ ਉਸਤਾਦਾ, ਮੱਲਾਂ ਨੂੰ ਮੱਲ ਟੱਕਰੇ ਨੇ।
ਮੱਲ ਟੱਕਰੇ ਨੇ। ਮੈਂ ਇੱਕ ਗੱਲ ਕਹਿਣਾ ਹੈਪੀ ਕੋਟਲੇ ਵਾਲਿਆ, ਇੱਕੋ ਦਾ
ਇੱਕੀ ਹਜ਼ਾਰ ਦਿੱਤਾ ਜਾਣਾ ਫੇਰ ਕਰੇ ਪ੍ਰਮਾਤਮਾ। ਗੱਲ ਕਹਿੰਦੇ ਟਿਕਾਣੇ ਲੱਗੇਗੀ। ਇੱਕੀ ਇੱਕੀ ਹਜ਼ਾਰ ਲੱਗਣਾ ਸ਼ੁਰੂ ਹੋ ਗਿਆ। ਗੱਲ ਮੁੱਕੂ ਕਿੱਥੇ ਆ ਕੇ, ਇਹ ਸਮਾਂ ਦੱਸੇਗਾ।
ਇਹ ਇਧਰ ਬੱਲਾ ਕਠਿਆਲੇ ਵਾਲਾ ਲੱਗਦਾ ਰਵੀ ਤੇ ਬੱਲਾ, ਬੱਲਾ ਕਠਿਆਲੇ ਵਾਲਾ ਜਾਫੀ ਹੈ ਦਿਲ ਵਾਲਾ ਇਹ ਬੱਲਾ ਜਗਰਾਜ।
ਇੱਧਰ ਜੀਵਨ ਅਰਸ਼ ਅਰਸ਼ ਜਿਉਂਦਾ ਰਹਿ ਨੌਜਵਾਨ, ਪਰ ਤੇਰੇ ਤੇ ਬਹੁਤ ਵੱਡੀਆਂ ਆਸਾਂ ਨੇ। ਅੰਬਾ ਇੱਕੀ ਹਜ਼ਾਰ ਜਿੱਤ ਗਿਆ। ਦਿੱਕਾ ਦਿਓਲ, ਪ੍ਰਭ ਦਿਓਲ, ਜਿਸ ਕਰਨ ਨਹੀਂ ਤੇ ਗਗਨ, ਬਹੁਤ ਵੱਡੀ ਕਿਰਪਾ ਹੈ ਬੂਟੇ ਕਰੀ ਸਿਫਤ ਮੁੰਡਿਆਂ ਦੀ।
ਉਧਰ ਕਹਿੰਦੇ ਸ਼ੀਲੂ ਤੇ ਗੁਰਲਾਲ, ਸ਼ੀਲੂ ਤੇ ਗੁਰਲਾਲ, kabaddi 'ਚ ਕਮਾਲ, kabaddi 'ਚ ਕਮਾਲ, ਸ਼ੀਲੂ ਤੇ ਗੁਰਲਾਲ। ਅੰਬੇ ਦੀਆਂ ਰੇਡਾਂ ਤੇ ਲੱਗਾ ਅੰਬਾ, ਜੋ ਪਲੱਥਾਂ ਵਿੱਚ ਕਰ ਗਿਆ ਉਹ ਵੀ ਟਾਵੇਂ ਟਾਵੇਂ ਕਰਦੇ ਆ। ਇਧਰ ਕੌਣ ਹੈ? ਕਾਸ਼ੀਪੁਰੀਆ। ਇਹ ਔਖਾ ਹੈ ਰੋਕਣਾ, ਇਹ ਔਖਾ ਹੈ ਰੋਕਣਾ, ਇਹ ਔਖਾ ਹੈ ਰੋਕਣਾ। ਅੱਜ ਦੇ ਮੇਲੇ ਤੇ ਤਿਹੱਤਰ ਤਿਹੱਤਰ ਹਜ਼ਾਰ ਦਾ ਜੇਤੂ ਬਣਨਾ ਹੈ, ਤਿਹੱਤਰ ਹਜ਼ਾਰ ਦਾ ਇੱਕੋ ਮੈਚ ਦੇ ਵਿੱਚ ਜੇਤੂ ਬਣਨਾ। ਔਰ ਇਕੱਤੀ ਹਜ਼ਾਰ ਪਹਿਲਾਂ ਇੱਕੀ, ਫਿਰ ਪਹਿਲਾਂ ਇੱਕੀ, ਤੇ ਆ ਕਹਿੰਦੇ ਤੀਜੀ ਵਾਰ
ਇਹ ਇਕੱਤੀ ਹਜ਼ਾਰ ਆ ਤਿੰਨਾਂ ਦੇ ਕਹਿੰਦੇ।
ਸ਼ੀਲੂ।
ਹਾਂਜੀ, kabaddi ਦੀਆਂ ਹੋਰ ਨਵੀਆਂ ਤੇ ਘੈਂਟ ਵੀਡੀਓ ਦੇਖਣ ਲਈ ਆਪਣੇ ਚੈਨਲ All Rounder ਅੱਠ ਸੌ ਪਚਵੰਜਾ ਨੂੰ subscribe ਕਰ ਲਓ ਤੇ ਮਿਲਦੇ ਕਿਸੇ ਹੋਰ ਨਵੀਂ ਘੈਂਟ ਵੀਡੀਓ ਦੇ ਨਾਲ। ਧੰਨਵਾਦ ਜੀ।